ਲੱਗਾ, ਕਿਉਂਕਿ ਬੱਚੇ ਜਦੋਂ ਵੀ, ਕਿਸੇ ਦਾ ਵੀ ਬੱਚਾ ਕੋਈ ਵੀ ਜਦੋਂ ਇੰਟੈਲੀਜੈਂਟ ਤਰੀਕੇ ਦੇ ਨਾਲ ਆਪਣੇ ਆਪ ਨੂੰ ਜਾਂ ਆਪਣੇ ਪਰਿਵਾਰ ਨੂੰ ਜਾਂ ਸੁਸਾਇਟੀ ਵਾਸਤੇ ਕੁਝ ਕਰਦਾ ਹੈ ਤੇ ਮਾਂ-ਬਾਪ ਕੁਦਰਤੀ ਗੱਲ ਹੈ ਕਿ ਬਹੁਤ ਪ੍ਰਾਊਡ ਫੀਲ ਕਰਦੇ। ਤੇ ਮੈਂ ਵੀ ਸੇਮ ਤੁਹਾਡੇ ਵਰਗੇ ਮਾਂ-ਬਾਪ ਹੈ ਜਿੱਦਾਂ ਦੇ ਤੁਸੀਂ ਆਪਣੇ ਬੱਚੇ ਪ੍ਰਤੀ। ਮੈਂ ਥੋੜ੍ਹਾ ਜਿਹਾ ਸ਼ਸ਼ੀ ਥਰੂਰ ਜੀ ਦੇ ਨਾਲ ਹੀ ਆਉਣਾ ਸੀ, ਬਟ ਮੈਂ ਚਾਹੁੰਦਾ ਸੀ ਕਿ ਥੋੜ੍ਹੀ ਜਿਹੀਆਂ ਗੱਲਾਂ ਜਿਹੜੀਆਂ ਨੇ ਆਪਾਂ ਆਪਸ 'ਚ ਪਹਿਲੋਂ ਕਰ ਲਈਏ, ਕਿਉਂਕਿ ਉਹਨਾਂ ਨੇ ਆਉਣਾ, ਫਿਰ ਉਹ ਸ਼ੁਰੂ ਹੋ ਜਾਣਾ ਇਹ ਸਾਰਾ ਜਿਹੜਾ ਟ੍ਰੇਡ ਨੂੰ ਲੈ ਕੇ, ਇੰਡਸਟਰੀ ਨੂੰ ਲੈ ਕੇ, ਬਿਜ਼ਨਸ ਨੂੰ ਲੈ ਕੇ ਜਿਹੜਾ ਉਹਨਾਂ ਦਾ ਵਿਜ਼ਨ ਹੈ ਜਾਂ ਗੌਰਮੈਂਟ ਦਾ ਵਿਜ਼ਨ ਹੈ, ਕਾਫੀ ਟਾਈਮ ਆਪਾਂ ਨੂੰ ਉਹਨਾਂ ਨੂੰ ਦੇਣਾ ਪੈਣਾ ਤੇ ਉਹ ਜਸਟ ਪੰਜ ਦਸ ਮਿੰਟ 'ਚ ਹੀ ਆ ਜਾਣਾ। ਸਭ ਤੋਂ ਪਹਿਲਾਂ ਮੈਂ ਤੁਹਾਡਾ ਇਹ ਧਿਆਨ ਲਿਆਉਣਾ ਚਾਹੁੰਦਾ ਕਿ ਜਿਹੜੀ ਇਲੈਕਸ਼ਨ ਹੈ ਇਹ ਕਿਸੇ ਵਿਅਕਤੀ ਦੀ ਜਾਂ ਕਿਸੇ ਇੱਕ ਕਹਿ ਲਓ ਕਿ ਕਿਸੇ ਵਿਚਾਰਧਾਰਾ ਦੀ ਨਹੀਂ ਕਹਿ ਸਕਦੇ, ਇਹ ਇੱਕ ਕਲੈਕਟਿਵਲੀ ਬਹੁਤ ਵਿਚਾਰਧਾਰਾ ਦਾ ਸੁਮੇਲ ਹੈ, ਬਹੁਤ ਵਿਅਕਤੀਆਂ ਦਾ, ਬਹੁਤ ਵਰਗਾਂ ਦਾ, ਬਹੁਤ ਧਰਮਾਂ ਦਾ ਸੁਮੇਲ ਹੈ। ਇਹਨੂੰ ਕਿਸੇ ਆਪਾਂ ਇੱਕ ਅੱਖ ਨਾਲ ਨਹੀਂ ਵੇਖਿਆ ਜਾ ਸਕਦਾ ਕਿ ਮੈਂ ਕਿਸ ਐਂਗਲ ਤੋਂ ਵੇਖਣਾ। ਇਹਨੂੰ ਜਦੋਂ ਵੇਖਣਾ ਆਪਣਾ ਸਭਨਾਂ ਦੇ ਭਲੇ ਵਾਸਤੇ ਕਲੈਕਟਿਵਲੀ ਵੇਖਣਾ ਹੈ। ਜਿਵੇਂ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਸੋ ਆਪਾਂ ਨੂੰ ਉਸ ਥਾਟ ਦੇ ਨਾਲ ਅੱਗੇ ਵਧਣਾ ਪਊਗਾ ਇਹਦੇ 'ਚ। ਔਰ ਇਹ ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਪਹਿਲੀ ਗੱਲ ਹੈ ਕਿ ਡੈਮੋਕ੍ਰੇਸੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਚਾਹੇ ਕਿ ਕੁਛ ਵੀ ਹੋਵੇ, ਸਾਨੂੰ ਉਹ ਕੰਮ ਕਰਨਾ ਪਊਗਾ ਜਿਹੜਾ ਕਨਸਟੀਟਿਊਸ਼ਨ ਦੇ ਨਾਲ ਅਸੀਂ ਆਪਣੀ ਲਾਈਫ ਜਿਹੜੀ, ਕਿਉਂਕਿ ਕਨਸਟੀਟਿਊਸ਼ਨ ਇਕੁਅਲ ਕਰ ਦਿੰਦਾ ਹੈ, ਉਹ ਸਾਰੇ ਧਰਮਾਂ ਦੇ ਲੋਕਾਂ ਨੂੰ, ਸਾਰੇ ਵਰਗਾਂ ਦੇ ਲੋਕਾਂ ਨੂੰ, ਸਾਰੇ ਭਾਸ਼ਾ ਨੂੰ, ਸਾਰੇ ਜਾਤ ਨੂੰ, ਕਾਸਟ ਨੂੰ, ਹਰ ਇੱਕ ਨੂੰ ਇਕੁਅਲ ਰਾਈਟ ਦਿੰਦਾ ਹੈ। ਸੋ ਆਪਾਂ ਨੂੰ ਪਹਿਲੀ ਗੱਲ ਇਹ ਹੈ ਕਿ ਜਦੋਂ ਆਪਾਂ ਕੋਈ ਵਪਾਰ ਕਰਨਾ ਹੈ ਜਾਂ ਕੋਈ ਘਰੋਂ ਬਾਹਰ ਨਿਕਲਣਾ ਹੈ ਜਾਂ ਕੋਈ ਕੋਈ ਵੀ ਚੀਜ਼ ਮੂਵ ਕਰਨੀ ਹੈ, ਉਹ ਇੱਕ ਕਨਸਟੀਟਿਊਸ਼ਨ ਨੇ ਸਾਨੂੰ ਰਾਈਟ ਹਰ ਕੰਮ ਦੇ ਦਿੱਤੇ, ਅਸੀਂ ਉਹਦੇ ਮੁਤਾਬਕ ਹੀ ਮੂਵ ਕਰਦੇ ਹਾਂ। ਪਰ ਜਦੋਂ ਇਲੈਕਸ਼ਨ ਆਉਂਦੀ ਹੈ ਉਹਦੇ 'ਚ ਕੋਈ ਸ਼ੱਕ ਨਹੀਂ ਕਿ ਹਰ ਕੋਈ ਬੰਦਾ ਹਰ ਤਰੀਕੇ ਦੇ ਨਾਲ ਤੁਹਾਨੂੰ ਛੇੜਨ ਦੀ ਕੋਸ਼ਿਸ਼ ਕਰਦਾ ਹੈ ਕਿ ਤੁਸੀਂ ਅਸਲੀ ਮੁੱਦੇ ਤੋਂ ਭਟਕ ਜਾਓ, ਤੁਸੀਂ ਕੋਈ ਦੂਸਰਾ ਰਸਤਾ ਅਖਤਿਆਰ ਕਰ ਲਓ, ਤੁਸੀਂ ਕੋਈ ਕਾਸਟ ਦਾ ਅਖਤਿਆਰ ਕਰ ਲਓ, ਕਦੀ ਕੋਈ ਧਰਮ ਦੀ ਆਵਾਜ਼ ਦਿੰਦਾ ਹੈ ਧਰਮ ਦਾ ਅਖਤਿਆਰ ਕਰ ਲਓ। ਪਰ ਮੇਰਾ ਮੰਨਣਾ ਹੈ ਕਿ ਇਹ ਜਿਹੜੀ ਇਲੈਕਸ਼ਨ ਹੈ ਇਹ ਵਿਕਾਸ 'ਤੇ ਹੋਣੀ ਚਾਹੀਦੀ ਹੈ ਕਿ ਅੱਜ ਦੇਸ਼ ਕਿੱਥੇ ਖੜ੍ਹਾ ਹੈ, ਪਹਿਲੋਂ ਕਿੱਥੇ ਖੜ੍ਹਾ ਸੀ। ਹਾਂ, ਉਸ ਤੋਂ ਬਾਅਦ ਫਿਰ ਪੰਜਾਬ ਦੀ ਗੱਲ ਕਰੋ ਕਿ ਪੰਜਾਬ ਕਿੱਥੇ ਖੜ੍ਹਾ ਹੈ, ਪਹਿਲੋਂ ਕਿੱਥੇ ਖੜ੍ਹਾ ਸੀ। ਫਿਰ ਅੰਮ੍ਰਿਤਸਰ ਦੀ ਗੱਲ ਕਰੋ ਕਿ ਅੰਮ੍ਰਿਤਸਰ ਪਹਿਲੋਂ ਕਿੱਥੇ ਖੜ੍ਹਾ ਹੈ, ਹੁਣ ਕਿੱਥੇ ਖੜ੍ਹਾ ਹੈ। ਔਰ ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਅਸੀਂ ਕਲੈਕਟਿਵਲੀ ਵੇਖੋਗੇ ਤਾਂ ਫਿਰ ਤੁਹਾਨੂੰ ਇਸ ਦੀ ਸਹੀ ਡਾਇਰੈਕਸ਼ਨ ਮਿਲੂਗੀ ਕਿ ਵੋਟ ਕਿੱਥੇ ਹੋਣੀ ਚਾਹੀਦੀ ਹੈ। ਜਿੰਨਾ ਚਿਰ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਵੇਖਾਂਗੇ, ਇੱਥੇ ਬੈਠ ਕੇ ਮੈਂ ਕਿਸੇ ਨੂੰ ਮਾੜਾ ਕਹੀ ਜਾਣਾ, ਕਿਸੇ ਨੇ ਮੈਨੂੰ ਮਾੜਾ ਕਹੀ ਜਾਣਾ, ਉਹਦਾ ਕੋਈ ਤਰਕ ਨਹੀਂ ਬਣਦਾ। ਇਹਦਾ ਇੱਕ ਬੜਾ ਕੰਸਟਰਕਟਿਵ ਜਿਹਾ ਬੇਸ ਹੋਣਾ ਚਾਹੀਦਾ ਕਿ ਆਪਾਂ ਜਿਹੜੀ ਵੀ ਗੱਲ ਕਰਨੀ ਉਹਦੇ 'ਚ ਚਾਰ ਚੁਫੇਰੇ ਸੋਚਣਾ ਪੈਣਾ। ਪਰ ਅੱਜ ਹਾਲਾਤ ਇਹ ਬਣ ਗਏ ਕਿ ਉਹ ਤੁਹਾਨੂੰ ਇੱਕ ਚੀਜ਼ ਲਈ ਫੋਕਸ ਕਰਨਗੇ, ਇੱਥੇ ਸੋਚੋ, ਇਹ ਮਾੜਾ ਹੋ ਗਿਆ, ਇਹ ਮਾੜਾ ਹੋ ਗਿਆ, ਜਦ ਕਿ ਤੁਹਾਨੂੰ ਉਹ ਮਾੜੇ ਦਾ ਵੀ ਸੋਚੋ, ਬਾਕੀ ਵੀ ਕੰਮ ਸੋਚੋ। ਭਾਵੇਂ ਮੈਂ ਕਹਾਂ ਕਿਸੇ ਬਾਰੇ ਜਾਂ ਕੋਈ ਮੇਰੇ ਬਾਰੇ ਕਹੇ ਜਾਂ ਕੋਈ ਵੀ ਕਿਸੇ ਬਾਰੇ ਵੀ ਕਹਿੰਦਾ। ਕੋਈ ਰਾਜਨੀਤੀ ਦੇ ਵਿੱਚ ਇਸ ਵੇਲੇ ਜ਼ਿਆਦਾ ਜ਼ੋਰ ਇਸ ਚੀਜ਼ ਤੇ ਲੱਗਾ ਹੁੰਦਾ ਕਿ ਨੈਗੇਟਿਵ ਕਰਦੇ ਹੋ, ਪੋਜ਼ਿਟਿਵਿਟੀ ਨੂੰ ਬਹੁਤ ਘੱਟ ਥਾਂ ਮਿਲਦਾ। ਔਰ ਇਸ ਵੇਲੇ ਚੋਣ ਦਾ ਸਮਾਂ ਹੁੰਦਾ ਤੇ ਹਰ ਕੋਈ ਬੰਦਾ ਸੋਚਦਾ ਯਾਰ ਮੈਂ ਮਤਲਬ ਕਦੇ ਗਲਤ ਨਾ ਫੈਸਲਾ ਲੈਣਾ। ਪਰ ਜਦੋਂ ਤੁਸੀਂ ਆਪਣੇ ਪੰਜ ਸਾਲ ਦਾ ਟੈਨਿਓਰ ਆਪਣੇ ਵਪਾਰ ਦਾ, ਆਪਣੀ ਸੁਸਾਇਟੀ ਦਾ, ਆਪਣੇ ਪੋਲੀਟਿਕ ਪੋਲਿਟਿਕਸ ਦਾ ਵੇਖੋਗੇ, ਤਾਂ ਫਿਰ ਤੁਹਾਨੂੰ ਉਹਦੇ 'ਚ ਬੜਾ ਸੌਖਾ ਜਿਹਾ ਤਰੀਕਾ ਹੈ ਕਿ ਤੁਹਾਡੀ ਫੈਮਿਲੀ ਵਾਸਤੇ ਕੀ ਬੈਸਟ ਹੈ, ਤੁਹਾਡੇ ਟ੍ਰੇਡ ਵਾਸਤੇ ਕੀ ਬੈਸਟ ਹੈ। ਜਦੋਂ ਆਪਾਂ ਇਹਦੇ ਪੱਖ ਤੇ ਜਾਵਾਂਗੇ, ਫਿਰ ਤੁਸੀਂ ਸਹੀ ਡਾਇਰੈਕਸ਼ਨ ਲੈ ਸਕਦੇ। ਸੋ ਮੈਨੂੰ ਜੋ ਜਿੰਨਾ ਵੀ ਮੌਕਾ ਮਿਲਿਆ ਪੰਜ ਸਾਲ, ਉਹਦੇ 'ਚ ਖੁੱਲ੍ਹੀ ਕਿਤਾਬ ਹੈ। ਉਹਦੇ 'ਚ ਤੁਸੀਂ ਖੁੱਲ੍ਹੀ ਕਿਤਾਬ ਮੈਂ ਇਸ ਕਰਕੇ ਕਹਿੰਦਾ ਕਿ ਅੱਜ ਕੱਲ੍ਹ ਯੁੱਗ ਬਦਲ ਗਿਆ ਕਿ ਇੱਕ ਖਬਰ ਕੀਤੀ, ਖਬਰ ਤੋਂ ਬਾਅਦ ਚਲੋ ਇੱਕ ਪ੍ਰੋਗਰਾਮ ਕਰ ਲਿਆ, ਫਿਰ ਖਬ ਅਖਬਾਰ 'ਤੇ ਛਪਦੀ ਸੀ, ਅਖਬਾਰ ਬੰਦ ਹੋ ਜਾਂਦੀ ਸੀ, ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਕੱਲ੍ਹ ਮੈਂ ਕੀ ਕਿਹਾ, ਅੱਜ ਕੀ ਕੀਤਾ, ਕਿਉਂਕਿ ਉਹ ਤਾਂ ਆਪਾਂ ਨੂੰ ਆਪਣੇ ਘਰ 'ਚ ਹੀ ਭੁੱਲ ਜਾਂਦਾ ਕਈ ਵਾਰ ਕਈ ਚੀਜ਼ਾਂ ਵੀ ਕੱਲ੍ਹ ਕੀ ਕਿਹਾ ਅਤੇ ਅੱਜ ਕੀ ਕੀਤਾ। ਪਰ ਜਦੋਂ ਆਪਾਂ ਡਿਟੇਲ ਦੇ ਵਿੱਚ ਅੱਜ ਜਿਹੜਾ ਸੋਸ਼ਲ ਮੀਡੀਆ ਹੈ ਜਾਂ ਜਿਹੜਾ ਸਿਸਟਮ ਹੈ, ਇਹਨੇ ਆਪਣੇ ਆਪ ਆਪਾਂ ਨੂੰ ਬਹੁਤ ਅੱਗੇ ਲੈ ਆਂਦਾ ਹੈ ਕਿ ਆਪਾਂ ਕੋਈ ਚੀਜ਼ ਕਿਸੇ ਨੂੰ ਝੂਠ ਮਾਰ ਨਹੀਂ ਸਕਦੇ। ਅੱਜ ਕੱਲ੍ਹ ਲੋਕ ਬਰਾਬਰ ਬਣਾ ਕੇ ਤੁਹਾਨੂੰ ਮੂਵੀ ਚਲਾ ਦਿੰਦੇ ਆ, ਹਰ ਚੀਜ਼ ਕਰ ਦਿੰਦੇ ਆ। ਸੋ ਮੈਂ ਜਿੰਨੀ ਵੀ ਰਾਜਨੀਤੀ ਕੀਤੀ ਹੈ, ਮੈਂ ਇਸ ਸ਼ਹਿਰ ਦੀ ਪਵਿੱਤਰਤਾ ਨੂੰ ਔਰ ਖਾਸ ਕਰਕੇ ਇੱਥੋਂ ਦੀ ਸਾਂਝੀਵਾਲਤਾ ਨੂੰ ਔਰ ਇੱਥੋਂ ਦੇ ਸੰਦੇਸ਼ ਨੂੰ ਲੈ ਕੇ ਹੀ ਕੀਤੀ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈ ਕਿਤੇ ਕਿਸੇ ਲਈ ਹਾਰਮਫੁਲ ਨਾ ਹੋਵੇ ਔਰ ਸਾਰੇ ਵਰਗ ਜਿਹੜੇ ਉਹ ਠੀਕ ਰਹਿਣ। ਔਰ ਜਿਹੜਾ ਵਿਕਾਸ ਕੀਤਾ ਉਹ ਸਭ ਨਾਲ ਹੀ ਕੀਤਾ, ਕਿਸੇ ਇੱਕ ਇੱਕ ਧਿਰ ਲਈ ਨਹੀਂ ਕਹਿ ਸਕਦੇ, ਇੱਕ ਵਿਅਕਤੀ ਵਿਸ਼ੇਸ਼ ਨੂੰ ਨਹੀਂ ਕਹਿ ਸਕਦੇ। ਉਹ 'ਚ ਸਭ ਤੋਂ ਵੱਡੀ ਸਾਡੀ ਜਿਹੜੀ ਦਿੱਕਤ ਰਹੀ ਹੈ ਉਹ ਰਹੀ ਹੈ ਕਿ ਪਿਛਲੇ ਸਮੇਂ 'ਚ ਜੋ ਕੁਛ ਇਸ ਸ਼ਹਿਰ ਨੂੰ ਮਿਲਿਆ ਹੈ ਅੱਜ ਤੱਕ, ਉਹ ਸਿਰਫ ਇੱਕ ਬੰਦੇ ਦਾ ਦੇਣ ਹੈ, ਡਾਕਟਰ ਮਨਮੋਹਨ ਸਿੰਘ ਜੀ ਦੀ ਦੇਣ, ਜੋ ਮੈਂ ਇਹਨੂੰ ਅੰਦਰੋਂ ਜਾ ਕੇ ਦੇਖਿਆ। ਇਹ ਤੁਹਾਨੂੰ ਮੰਨਣਾ ਪਏ। ਮੈਂ ਅੰਮ੍ਰਿਤਸਰ ਦੀ ਗੱਲ ਕਰ ਰਿਹਾ ਵੀ ਜੋ ਅੰਮ੍ਰਿਤਸਰ ਨੂੰ ਮਿਲਿਆ, ਕਿਉਂਕਿ ਡਾਕਟਰ ਸਾਹਿਬ ਜਦੋਂ ਪ੍ਰਾਈਮ ਮਿਨਿਸਟਰ ਸੀ, ਉਹਨਾਂ ਦਾ ਚਲੋ ਉਹ ਬੋਲਦੇ ਘੱਟ ਸੀ, ਉਹ ਇਹਨੂੰ ਮਤਲਬ ਸੋਸ਼ਲ ਮੀਡੀਆ 'ਤੇ ਜਾਂ ਉਦੋਂ ਸਮਾਂ ਘੱਟ ਸੀ, ਬਹੁਤ ਜ਼ਿਆਦਾ ਉਹਨਾਂ ਨੇ ਆਪਣੇ ਆਪ ਨੂੰ ਹਾਈਪ ਨਹੀਂ ਦਿੱਤੀ। ਬਟ ਉਹਨਾਂ ਨੇ ਇੱਕ ਚੀਜ਼ ਬੜੀ ਕਲੀਅਰ ਰੱਖੀ ਹੈ ਕਿ ਅੰਮ੍ਰਿਤਸਰ ਦੇ ਹੋਣ ਕਰਕੇ ਉਹਨਾਂ ਨੇ ਬਹੁਤ ਕੁਛ ਦਿੱਤਾ, ਪਰ ਗੱਲ ਇਹ ਸੀ ਕਿ ਸਰਕਾਰ ਦੂਜੀ ਹੋਣ ਕਰਕੇ ਉਹਨਾਂ ਨੇ ਕਦੀ ਇਸ ਚੀਜ਼ ਦਾ ਸਿਹਰਾ ਉਹਨਾਂ ਨੂੰ ਦਿੱਤਾ ਨਹੀਂ। ਪਰ ਜਿਹੜੀ ਮਾਈਲਸਟੋਨ ਹੁੰਦੇ ਆ ਉਹ ਉਹਨਾਂ ਦੇ ਨਾਂ ਨਾਲ ਹੀ ਜਾਣੇ ਜਾਂਦੇ ਜਿਹੜੇ ਮਾਈਲਸਟੋਨ ਪੈਦਾ ਕਰਦੇ ਨੇ। ਉਹਨਾਂ ਨੇ ਸਾਡੇ ਇਤਿਹਾਸ 'ਚ ਮਾਈਲਸਟੋਨ ਪੈਦਾ ਕੀਤਾ ਡਾਕਟਰ ਮਨਮੋਹਨ ਸਿੰਘ ਜੀ ਨੇ। ਉਹਦੇ 'ਚ ਇਹ ਹੈ ਕਿ ਦੇਖੋ, ਅਸੀਂ ਬਾਰਡਰ ਬੈਲਟ 'ਤੇ ਸਾਂ, ਤੁਹਾਨੂੰ ਥੋੜ੍ਹੀ ਪਿੱਛੇ ਝਾਤ ਮਾਰਨੀ ਪਊਗੀ ਕਿ ਅੰਮ੍ਰਿਤਸਰ ਔਰ ਲਾਹੌਰ ਨੂੰ ਕੰਪੇਅਰ ਕਰਨਾ ਪਊਗਾ। ਅਸੀਂ ਦੋ ਬ੍ਰਦਰ ਹੀ ਕਹਿ ਸਕਦੇ ਜੀ ਕਿ ਇੱਕ ਆਸਥਾ ਦਾ ਕੇਂਦਰ ਸੀ, ਵਪਾਰ ਦਾ, ਇੱਕ ਰਾਜਨੀਤੀ ਦਾ ਕੇਂਦਰ ਸੀ। ਜਦੋਂ ਲਕੀਰ ਖਿੱਚੀ ਗਈ, ਬਾਰਡਰ ਬਣਿਆ, ਲਾਹੌਰ ਵੀ ਉਦੋਂ ਪੰਜ ਸੱਤ ਲੱਖ ਆਬਾਦੀ ਹੋਊਗੀ, ਦਸ ਅੱਠ ਹੋਏਗੀ, ਇੱਥੇ ਦੀ ਛੇ ਹੋਏਗੀ, ਇੰਨਾ ਕੀ ਫਰਕ ਸੀ, ਬਹੁਤਾ ਫਰਕ ਨਹੀਂਗਾ ਜੇ ਤੁਸੀਂ ਐਗਜ਼ੈਕਟ ਫਿਗਰ ਚੈੱਕ ਕਰੋਗੇ। ਪਰ ਹੋਇਆ ਕੀ ਹੈ ਕਿ ਦੇਖੋ, ਅੱਜ ਲਾਹੌਰ ਇੱਕ ਸੌ ਪੱਚੀ ਕਰੋੜ ਦੀ ਆਬਾਦੀ ਹੋ ਗਿਆ ਇਕੱਲੇ, ਆਪਾਂ ਪੱਚੀ ਲੱਖ ਦੇ, ਕਿਉਂਕਿ ਇਨਫਰਾ ਨਹੀਂ ਬਣਿਆ ਜਾਂ ਇਨਫਰਾਸਟ੍ਰਕਚਰ ਨਹੀਂ ਬਣਿਆ ਤੇ ਤਦ ਹੀ ਆਪਾਂ ਪਿੱਛੇ ਰਹੇ ਹਾਂ ਨਾ, ਅਦਰਵਾਈਜ਼ ਨਹੀਂ ਸੀ ਰਹਿ ਸਕਦੇ। ਜਦ ਕਿ ਰੇਲ ਲਾਈਨ ਸਭ ਸਾਡੇ ਸ਼ਹਿਰ ਚੋਂ ਪਹਿਲਾਂ ਲੰਘ ਕੇ ਜਾਂਦੀ ਸੀ। ਜੀਟੀ ਪਹਿਲਾ ਵਨ, ਜਿਹੜਾ ਜੀਟੀ ਰੋਡ ਵਨ ਕਹਿੰਦੇ ਆ, ਹਾਈਵੇ ਵਨ, ਨੈਸ਼ਨਲ ਐਨ ਐਚ ਵਨ ਸੀ, ਹੁਣ ਇਹਨਾਂ ਨੇ ਨਾਮ ਬਦਲ ਦਿੱਤੇ ਨੇ, ਕਈ ਨੰਬਰ ਹੋਰ ਦਿੱਤੇ। ਸ਼ੇਰ ਸ਼ਾਹ ਸੂਰੀ ਮਾਰਗ ਵੀ ਉਹਨੂੰ ਕਹਿੰਦੇ। ਪਹਿਲੋਂ ਸਭ ਤੋਂ ਪੁਰਾਣਾ ਰਸਤਾ ਤੇ ਇਹੀ ਹੈ ਕਲਕੱਤੇ ਤੱਕ, ਤੇ ਫਿਰ ਵੀ ਆਪਾਂ ਪਿੱਛੇ ਰਹਿ ਗਏ। ਕਿਉਂ? ਚਿੰਤਾ ਹੀ ਕਰਨ ਦੀ ਲੋੜ ਹੈ, ਕਿਉਂਕਿ ਗੰਭੀਰਤਾ ਨਾਲ ਕਿਸੇ ਨੇ ਇਹਨੂੰ ਲਿਆ ਹੀ ਨਹੀਂ ਗਾ ਇਸ ਚੀਜ਼ ਨੂੰ। ਆਪਾਂ ਕਹਿ ਦਿੰਦੇ ਹਾਂ ਅਸੀਂ ਪਿੱਛੇ ਰਹਿ ਗਏ, ਪਿੱਛੇ ਰਹਿ ਗਏ, ਪਰ ਪਿੱਛੇ ਰਹੇ ਕਿਉਂ? ਇਹਦੀ ਡੈਪਥ ਜਾਣ ਦੀ ਲੋੜ ਹੈ। ਜਿਨ੍ਹਾਂ ਨੂੰ ਤੁਸੀਂ ਜ਼ਿੰਮੇਵਾਰੀ ਦਿੰਦੇ ਜੇ, ਹੁਣ ਇਹ ਕੀ ਆ, ਤੁਸੀਂ ਕੌਂਸਲਰ ਚੁਣਦੇ ਜੇ, ਕਾਹਦੇ ਲਈ ਚੁਣਦੇ ਆ? ਕੋਈ ਕਨਸਟੀਟਿਊਸ਼ਨ ਨੇ ਬੋਡੀਆਂ ਬਣਾਈਆਂ ਨੇ, ਕੋਈ ਤੁਹਾਡਾ ਸਾਡਾ ਨਹੀਂ, ਕਨਸਟੀਟਿਊਸ਼ਨ ਰਾਈਟ ਦਿੰਦਾ, ਕੌਂਸਲਰ ਚੁਣਿਆ ਗਿਆ। ਕੌਂਸਲਰ ਤੁਹਾਡੇ ਗਲੀਆਂ ਦੇ, ਮੁਹੱਲਿਆਂ ਦੇ ਨਿੱਕੇ ਮੋਟੇ ਕੰਮ ਜਿਹੜੇ ਸਾਰੇ ਕੌਂਸਲਰ ਡਿਸਾਈਡ ਕਰੇਗਾ। ਔਰ ਹਾਊਸ ਬਣਿਆ ਹੈ, ਹਾਊਸ ਡਿਸਕਸ਼ਨ ਹੋਊਗੀ, ਕੋਈ ਮਕਾਨ ਬਣਾਉਣਾ ਹੈ, ਕੋਈ ਦੁਕਾਨ ਬਣਾਉਣੀ ਹੈ, ਸਭ ਕੁਝ ਉੱਥੋਂ ਹੀ ਹੋਏਗੀ। ਫਿਰ ਫਿਰ ਐਮਐਲਏ ਨੇ, ਐਮਐਲਏ ਫਿਰ ਉੱਥੇ ਡਿਸਾਈਡ ਕਰਦੇ ਨੇ ਵੀ ਹਾਂ ਪੈਸਾ ਕਿੰਨਾ ਚਾਹੀਦਾ ਹੈ ਇਹਦੇ ਵਿਕਾਸ ਵਾਸਤੇ, ਮੇਰੇ ਸ਼ਹਿਰ ਦਾ ਵਿਕਾਸ ਹੈ, ਮੈਨੂੰ ਸਰਪੰਚ ਕਹਿੰਦਾ ਹੈ, ਕੌਂਸਲਰ ਕਹਿੰਦਾ ਹੈ, ਇਹਦੀਆਂ ਆਹ ਮੁਸ਼ਕਲਾਂ ਤਾਂ ਹੀ ਕਰਨੀਆਂ ਨੇ। ਫਿਰ ਮੈਂਬਰ ਪਾਰਲੀਮੈਂਟ ਹੈ ਵੀ ਸ਼ਹਿਰ ਵਾਸਤੇ ਵੱਡਾ ਵਿਜ਼ਨ, ਵੱਡੇ ਜਿਹੜੇ ਜਿਹੜੀਆਂ ਸੈਂਟਰ ਗੌਰਮੈਂਟ ਦੇ ਨਾਲ ਸਾਡਾ ਰਿਲੇਸ਼ਨ ਹੈ ਜਾਂ ਕੋਈ ਪ੍ਰੋਜੈਕਟ ਨੇ, ਉਹ ਕਿਵੇਂ ਕਰਨੇ ਨੇ। ਪਰ ਪਿਛਲੇ ਸਮੇਂ 'ਚ ਵੇਖੋ, ਤੁਸੀਂ ਧਿਆਨ ਦਿਓ, ਇਹ ਚੀਜ਼ਾਂ 'ਚ ਬਹੁਤ ਵੱਡੀ ਘਾਟ ਰਹੀ ਹੈ। ਜੇ ਵਿਧਾਨ ਸਭਾ ਹੈ, ਵਿਧਾਨ ਸਭਾ ਨੇ ਉਸ ਤਰੀਕੇ ਦਾ ਰੋਲ ਅਦਾ ਨਹੀਂ ਕੀਤਾ, ਨਾ ਵਿਧਾਨਕਾਰ ਨੇ ਕੀਤਾ, ਉਹਨੂੰ ਲੋੜ ਬਣਦੀ ਸੀ। ਦੇਖੋ, ਜਿੰਨਾ ਚਿਰ ਤੁਸੀਂ ਹਾਊਸ 'ਚ ਡਿਸਕਸ਼ਨ ਨਹੀਂ ਕਰੋਗੇ, ਕਿਵੇਂ ਤੁਸੀਂ ਕਹਿ ਸਕਦੇ ਕਿ ਸਾਰੇ ਕੰਮ ਤੁਹਾਡੇ ਹੋ ਜਾਣਗੇ? ਨਹੀਂ ਪੋਸੀਬਲ ਹੈਗਾ। ਇੱਕ ਕੰਮ ਮੈਂ ਮੰਤਰੀ ਨੂੰ ਮਿਲ ਕੇ ਕਰਾਉਂਗਾ ਜੀ, ਆਹ ਕਰਤਾ, ਪਰ ਜਦੋਂ ਹਾਊਸ 'ਚ ਡਿਸਕਸ਼ਨ ਹੋ ਜਾਂਦਾ, ਉਹ ਆਊਟ ਆਫ ਮੋਡ ਤੇ ਆ ਜਾਂਦਾ, ਉਹ ਇੱਕ ਪਾਰਟ ਬਣ ਜਾਂਦਾ ਉਸ ਮਿਨਿਸਟਰੀ ਦਾ। ਔਰ ਉੱਥੇ ਜਦੋਂ ਵੀ ਡਿਸਕਸ਼ਨ ਹੋਣੀ ਹੈ ਪੰਜਾਬ ਦੀ, ਤੇ ਪੰਜਾਬ ਦੀ ਫਾਈਲ ਖੁੱਲ੍ਹਣੀ ਹੈ, ਪੰਜਾਬ 'ਚ ਅੰਮ੍ਰਿਤਸਰ ਦੀ ਖੁੱਲ੍ਹਣੀ ਹੈ। ਇਹ ਨਹੀਂ ਗੱਲ ਮੈਂ ਅੱਜ ਬੋਲਿਆ ਤੇ ਇੱਥੇ ਕੱਲ੍ਹ ਸ਼ੁਰੂ ਹੋ ਜਾਊਗਾ, ਨਹੀਂ, ਅੱਜ ਬੋਲੇ ਦਾ ਅਸਰ ਅਗਾਂਹ ਤੱਕ ਵੀ ਰਹੂਗਾ। ਕੋਈ ਅੱਛਾ ਬੰਦਾ ਹੋਰ ਮਿਨਿਸਟਰੀ ਚੇਂਜ ਹੋਊਗੀ, ਕੋਈ ਅੰਮ੍ਰਿਤਸਰ ਨਾਲ ਪਿਆਰ ਕਰਨ ਵਾਲਾ ਹੋਊਗਾ, ਉਹ ਕਹੂਗਾ ਯਾਰ ਅੰਮ੍ਰਿਤਸਰ 'ਚ ਕੀ ਹੋਣ ਵਾਲਾ ਸੀ, ਟ੍ਰੇਡ ਵਾਲੇ ਆਏ ਸੀ, ਬਾਰ-ਬਾਰ ਆਵਾਜ਼ ਉੱਠੀ, ਕੀ ਦੱਸੋ ਐਮਪੀ ਕੀ ਕਹਿੰਦਾ ਸੀ, ਕੀ ਕੀ ਪਾਲਿਸੀ ਨੇ। ਜੇ ਮੈਂ ਕੁਝ ਬੋਲਿਆ ਹੋਊਗਾ, ਫਿਰ ਕਹੂਗਾ ਯਾਰ ਇਹਦਾ ਪਤਾ ਕਰੋ ਸਟੇਟ ਤੋਂ ਵੀ ਕੀ ਮਸਲਾ ਹੈ, ਕੀ ਕਰਨਾ ਹੈ। ਇਸੇ ਤਰ੍ਹਾਂ ਹੀ ਜੇ ਕੋਈ ਹਾਈਵੇ ਤੇ ਬੋਲਿਆ ਹੋਊਗਾ, ਇਸੇ ਤਰ੍ਹਾਂ ਜੇ ਕੋਈ ਹੋਰ ਤੁਹਾਡੇ ਮਤਲਬ ਚਾਹੇ ਸਟੇਟ ਸਬਜੈਕਟ ਨੇ, ਲਾਅ ਐਂਡ ਆਰਡਰ ਹੈ, ਡਰੱਗਸ ਹੈ, ਇੱਥੇ ਬੋਲਿਆ ਹੋਊਗਾ, ਤਾਂ ਉਹ ਇੱਕ ਇੱਕ ਚੀਜ਼ ਪੂਰੀ ਧਿਆਨ ਦੇਣਗੇ ਵੀ ਇਹਦੇ ਤੇ ਕੀ ਇਹ ਮਤਲਬ ਹੋ ਸਕਦਾ, ਇਹਦੀ ਐਮਪੀ ਦੀ ਸੁਣੋ, ਬਾਕੀਆਂ ਦੀ ਵੀ ਸੁਣੋ। ਉਹ ਚੀਜ਼ਾਂ ਇੱਕ ਤੁਹਾਡਾ ਰਿਕਾਰਡ ਬਣ ਜਾਂਦੀਆਂ ਨੇ ਸਿਸਟਮ ਦਾ। ਇਹ ਇਸ ਤਰ੍ਹਾਂ ਉਸ ਚੱਲਦੀ। ਇਹ ਨਹੀਂ ਗੱਲ ਕਿ ਮੈਂ ਕਹਿ ਦਿੱਤਾ, ਬਹੁਤ ਕੰਮ ਅਸੀਂ ਜਦੋਂ ਪਿੱਛੇ ਪੈ ਜਾਂਦੇ ਕਰਾ ਵੀ ਲੈਂਦੇ ਹਾਂ, ਕਈ ਚੀਜ਼ਾਂ ਨਹੀਂ ਹੋਣ ਵਾਲੀਆਂ। ਜਿੱਦਾਂ ਸਟੇਟ, ਜਿੱਥੇ ਸਟੇਟ ਆ ਜਾਂਦਾ ਹੈ, ਉੱਥੇ ਸਾਨੂੰ ਬੜੀ ਮੁਸ਼ਕਲ ਆਉਂਦੀ ਕੰਮ ਕਰਨ ਦੀ। ਜਿੰਨਾ ਚਿਰ ਸਟੇਟ, ਭਾਵੇਂ ਉਹ ਸਟੇਟ ਕਿਸੇ ਵੀ ਪਾਰਟੀ ਦਾ ਹੈ, ਜਿੰਨਾ ਚਿਰ ਉਹ ਇਨੀਸ਼ੀਅਲੀ ਅੱਛੀ ਤਰ੍ਹਾਂ ਉਹਨੂੰ ਗੰਭੀਰਤਾ ਨਾਲ ਨਹੀਂ ਲਾ ਅੱਗੇ ਲੈ ਕੇ ਜਾਂਦਾ, ਤੇ ਫਿਰ ਉਹ ਕੰਮ ਰੁਕ ਜਾਂਦੇ ਨੇ।
ਹੁਣ ਸ਼ਹਿਰ ਹੈ, ਸ਼ਹਿਰ ਲੋਕਲ ਬਾਡੀ ਦੀ ਜ਼ਿੰਮੇਵਾਰੀ ਹੈ ਕਿ ਲੋਕਲ ਬਾਡੀ ਨੂੰ ਚਲਾਵੇ। ਲੋਕਲ ਬਾਡੀ ਨੂੰ ਹਜ਼ਾਰ ਕਰੋੜ ਡਾਕਟਰ ਮਨਮੋਹਨ ਸਿੰਘ ਦੀ ਸਕੀਮ ਹੈ ਸਮਾਰਟ ਸਿਟੀ ਦੀ। ਅੱਜ ਦੇਖੋ ਹਜ਼ਾਰ ਕਰੋੜ ਲੱਗਣ ਤੋਂ ਬਾਅਦ ਵੀ ਪ੍ਰੋਬਲਮਸ ਹੈ, ਪਰ ਇਹ ਕੰਮ ਕਿਹਨੇ ਕਰਨਾ? ਸਾਨੂੰ ਤੇ ਪਾਲਿਸੀ ਦੇਣੀ ਹੈ ਕਿ ਆਹ ਇੰਨੇ ਪੈਸੇ ਚਾਹੀਦੇ ਜਾਂ ਅਸੀਂ ਉੱਥੋਂ ਕੋਈ ਪ੍ਰੋਜੈਕਟ ਲਿਆ ਦਈਏ, ਉਹਨੂੰ ਇੰਪਲੀਮੈਂਟ ਕਿਹਨੇ ਕਰਨਾ ਹੈ? ਸਟੇਟ ਲੋਕਲ ਬਾਡੀ ਨੇ। ਜੇ ਲੋਕਲ ਬਾਡੀ ਹਾਊਸ ਹੀ ਨਹੀਂ ਹੋਊਗਾ, ਅੱਜ ਦੋ ਸਾਲ ਤੋਂ ਹਾਊਸ ਹੀ ਨਹੀਂ ਹੈਗਾ, ਕਿਵੇਂ ਤੁਸੀਂ ਸ਼ਹਿਰ ਨੂੰ ਵਿਕਸਿਤ ਕਰਨ ਦੀ ਗੱਲ ਕਰ ਸਕਦੇ? ਪੋਸੀਬਲ ਹੀ ਨਹੀਂ ਹੈਗਾ। ਮੈਨੂੰ ਮੈਨੂੰ ਮੇਰਾ ਤਾਂ ਨਹੀਂ ਮੰਨਣਾ। ਬਾਕੀ ਹੁਣ ਤੁਸੀਂ ਕਦੀ ਕੌਂਸਲਰ ਦੇ ਲੜ ਪੋਗੇ, ਕਦੀ ਐਮਐਲਏ ਨਾਲ ਲੜ ਪਓ, ਸਾਡੇ ਨਾਲ ਵੀ ਲੜ ਪਏ ਵੀ ਯਾਰ ਪਾਣੀ ਨਹੀਂ ਚੱਲ ਰਿਹਾ, ਟੂਟੀ ਨਹੀਂ ਬਣ ਰਹੀ। ਉੱਥੇ ਫਿਰ ਲੋਕ ਕੁਐਸਚਨ ਕਰਦੇ, ਤੂੰ ਐਡਾ ਵੱਡਾ ਐਮਪੀ ਕਿ ਸਾਡੀ ਟੂਟੀ ਨਹੀਂ ਚਲਾ ਸਕਦਾ? ਬਟ ਇੱਕ ਸਿਸਟਮ ਹੈ, ਜਦੋਂ ਸਿਸਟਮ ਡਿਫੰਕਟ ਹੈ, ਇਕੱਲਾ ਮੈਂਬਰ ਪਾਰਲੀਮੈਂਟ ਕੀ ਕਰੂਗਾ ਜੀ ਇਹਦੇ 'ਚ? ਜਦੋਂ ਕਨਸਟੀਟਿਊਸ਼ਨ ਨੂੰ ਆਪਾਂ ਜਿਹੜੇ ਜਿਹੜੇ ਆਪਾਂ ਸਰਕਾਰ ਨੂੰ ਆਪਾਂ ਵਾਅਦੇ ਕਰ ਰਹੇ ਹਾਂ ਤੁਹਾਡੀ ਹਰ ਚੀਜ਼ ਹੱਲ ਕਰਾਂਗੇ, ਜਦੋਂ ਉਹ ਉਹ ਇਸ ਲਈ ਸੰਜੀਦਾ ਹੀ ਨਹੀਂ ਹੈਗੇ ਵੀ ਇਲੈਕਸ਼ਨ ਕਰਾਓ, ਹਾਊਸ ਬਣੇ, ਹਾਰ ਜਿੱਤ ਬਣੀ ਹੈ, ਹਾਰਾਂ ਵੀ ਹੁੰਦੀਆਂ ਨੇ, ਜਿੱਤਾਂ ਵੀ ਹੁੰਦੀਆਂ ਨੇ, ਕੋਈ ਸਿਸਟਮ ਹੈ। ਪਰ ਤੁਸੀਂ ਡਰਦੇ ਕੰਮ ਹੀ ਨਾ ਕਰੋ, ਨਾ ਕਾਰਪੋਰੇਸ਼ਨ ਦੀ ਇਲੈਕਸ਼ਨ, ਨਾ ਸਰਪੰਚ ਦੀ, ਨਾ ਬਲਾਕ ਸੰਮਤੀ ਦੀ, ਨਾ ਜ਼ਿਲ੍ਹਾ ਪ੍ਰੀਸ਼ਦ ਦੀ, ਕਿਵੇਂ ਮੂਵ ਕਰਾਂਗੇ ਆਪਾਂ ਅੱਗੇ? ਆ ਲਾਅ ਐਂਡ ਆਰਡਰ ਕਿੱਥੇ ਡਿਸਕਸ਼ਨ ਹੋਣਾ ਹੈ? ਲਾਅ ਐਂਡ ਆਰਡਰ ਸਬਜੈਕਟ ਕਿਹਦਾ ਹੈ? ਸਟੇਟ ਦਾ। ਸਟੇਟ ਨੂੰ ਹੀ ਕਰਨਾ ਪੈਣਾ। ਹੋਮ ਮਿਨਿਸਟਰ ਜਿੰਨਾ ਚਿਰ ਸੀਐਮ, ਚਾਹੇ ਸਾਡਾ ਸੀ ਚਾਹੇ ਕੋਈ ਵੀ ਹੈ, ਜਿੰਨਾ ਚਿਰ ਉਹਦੀ will power ਨਹੀਂ ਹੈਗੀ ਮੈਂ ਕੰਮ ਕਰਨੇ ਨੇ, ਤੁਸੀਂ ਨਹੀਂ ਠੀਕ ਕਰ ਸਕਦੇ। ਚਾਹੇ ਐਮਪੀ ਹੋਵੇ, ਚਾਹੇ ਐਮਐਲਏ ਹੋਵੇ, ਕੁਛ ਹੋਵੇ, ਰੌਲਾ ਪਾਈ ਜਾਓ। ਸਟੇਟ ਹਾਈ ਕਮਾ ਕੀ ਕੀ ਕਰਾਂਗੇ? ਸੈਂਟਰ 'ਚ ਰੌਲਾ ਪਾਵਾਂਗੇ, ਨੋਟਿਸ ਕੱਢ ਦੇਣਗੇ, ਨੋਟਿਸ ਦਾ ਜਵਾਬ ਦੇ ਦੇਣਗੇ, ਇੰਨੇ ਕਿਲੋ ਫੜ ਲਈ ਜੀ, ਇੰਨੇ ਬੰਦੇ ਅੰਦਰ ਦੇ ਦਿੱਤੇ ਜੀ, ਆਹ ਕਰਤਾ, ਆਹ ਕਰਤਾ। ਜਿੰਨਾ ਚਿਰ ਸੰਜੀਦਗੀ ਦੇ ਨਾਲ ਜਿਹੜੇ ਵੀ ਲੋਕ ਰਹੇ ਨੇ ਜਾਂ ਅਗਾਂਹ ਆਉਣੇ ਨੇ, ਉਹ ਇੰਨੀ ਚੀਜ਼ ਨੂੰ ਸਮਝਣਗੇ ਨਹੀਂ, ਓਨਾ ਚਿਰ ਨਹੀਂ ਹੋਣਾ। ਹੁਣ ਤੁਸੀਂ ਮੈਨੂੰ ਕੋਈ ਕਮਿਟਮੈਂਟ ਤੋਂ ਲੈ ਲਓ, ਹੁਣ ਅੱਜ ਸਮਾਂ ਕੀ ਚੱਲ ਰਿਹਾ, ਕੋਈ ਕਮਿਟਮੈਂਟ ਕਰ ਉਹਨੇ ਕਹਿਣਾ ਜੀ ਕਰ ਦਾਂਗੇ, ਜੇ ਉਹਦੇ ਦਾਇਰੇ ਥੱਲੇ ਨਹੀਂ ਆਉਂਦੀ ਕਿਵੇਂ ਹੋਊਗੀ? ਕੱਲ੍ਹ ਨੂੰ ਜਦੋਂ ਇਲੈਕਸ਼ਨ 'ਚ ਆਉਣਾ ਫਿਰ ਤੁਸੀਂ ਕਹਿਣਾ ਇਹ ਝੂਠ ਮਾਰਦਾ, ਪਰ ਚੱਲਣ ਇਹੀ ਆ। ਮੈਂ ਤਾਂ ਹੀ ਕਹਿੰਦਾ ਕਿ ਥੋੜ੍ਹਾ ਜਿਹਾ ਮੇਰਾ ਸਲੋਗਨ ਵੀ ਇਹ ਹੈ ਕਿ ਦਿਲ ਤੋਂ ਥੋੜ੍ਹਾ ਜਿਹਾ ਦਿਲ ਦੀ ਸੁਣੋ, ਥੋੜ੍ਹਾ ਜਿਹਾ ਇਹਨੂੰ ਡੀਪਲੀ ਜਾਓ ਇਹਨਾਂ ਚੀਜ਼ਾਂ ਵਾਸਤੇ। ਇਹ ਨਹੀਂ ਮਤਲਬ ਰੌਲਾ ਜ਼ਿਆਦਾ ਪਾ ਗਿਆ, ਕਿਸੇ ਨੂੰ ਕੁਛ ਕਹਿ ਤਾ, ਕੁਛ ਕਹਿ ਤਾ। ਅੱਜ ਅੱਜ ਕੱਲ੍ਹ ਇਹੀ ਇਹੀ ਕੁਛ ਹੋਣਾ, ਦੋ ਤਿੰਨ ਦਿਨ, ਚਾਰ ਚਾਰ ਦਿਨ ਇਹੀ ਕੁਛ ਚੱਲਣਾ। ਪਰ ਤੁਸੀਂ ਆਪਣੇ ਆਪ ਨੂੰ ਸਹੀ ਡਾਇਰੈਕਸ਼ਨ 'ਚ ਲੈ ਕੇ ਜਾਓ। ਅੱਜ ਜਦੋਂ ਡਾਕਟਰ ਮਨਮੋਹਨ ਸਿੰਘ ਦੇ ਸੈਂਟਰ ਯੂਨੀਵਰਸਿਟੀ ਦਿੱਤੀ ਆਪਾਂ ਨੂੰ, ਆਈ I am, ਆਹ ਜਿਹੜਾ ਐਕਸਪ੍ਰੈਸ ਵੇ ਹੈ, ਇਹ ਵੀ ਉਹਨਾਂ ਦਾ ਬਲੂ ਪ੍ਰਿੰਟ ਡਾਕਟਰ ਮਨਮੋਹਨ ਸਿੰਘ ਜੀ ਦਾ ਸੁਪਨਾ ਸੀਗਾ ਅੰਮ੍ਰਿਤਸਰ ਲਈ ਨਵੀਂ ਰੋਡ ਚਾਹੀਦੀ ਹੈ। ਇਹ ਔਨ ਰਿਕਾਰਡ ਨੇ ਚੀਜ਼ਾਂ ਜਿਹੜੀਆਂ ਪੋਲ ਜਿੱਥੇ ਪਾਲਿਸੀ ਬਣੀ ਹੈ ਉੱਥੋਂ ਤੁਸੀਂ ਚੈੱਕ ਕਰਾ ਸਕਦੇ ਜੀ। ਫਿਰ software technology park, horticulture university, Patti Makhu link, ਅਨੇਕਾਂ ਹੋਰ ਚੀਜ਼ਾਂ ਨੇ। ਸੇਠੀ ਸਾਹਿਬ ਬੈਠੇ, ਇਹਨਾਂ ਕੋਲ ਬੜੀ ਲੰਬੀ ਲਿਸਟ ਹੈ, ਅਸੀਂ ਇੱਕ ਦਿਨ ਡਿਸਕਸ਼ਨ ਕਰ ਰਹੇ ਸੀ ਡਾਕਟਰ ਸਾਹਿਬ ਨੇ ਉਦੋਂ। ਫਿਰ ਉਹ ਤੋਂ ਬਾਅਦ ਇੰਪਲੀਮੈਂਟ ਕਿਹਨੇ ਕਰਨਾ ਹੈ? ਸਟੇਟ ਨੇ। ਸੈਂਟਰਲ ਯੂਨੀਵਰਸਿਟੀ ਤੁਹਾਡੀ ਇੱਥੋਂ ਚਲੇਗੀ, ਏਮਸ ਜੇਤਲੀ ਸਾਹਿਬ ਨੇ ਦਿੱਤਾ। ਮੈਂ ਜਿਹੜੀ ਗੱਲ ਕਰੂੰਗਾ ਜਿਹਨੇ ਦਿੱਤਾ ਉਹਦੀ ਗੱਲ ਕਰੂੰਗਾ, ਇਹ ਨਹੀਂ ਗੱਲ ਕਿ ਆਹ ਆਹ ਇੰਨੇ ਨਹੀਂ ਦਿੱਤਾ। ਇਹ ਉਹ ਉਹ ਰਾਜਨੀਤੀ ਮੈਂ ਤੁਹਾਨੂੰ ਫਿਰ ਕਹਾਂ ਖਤਮ ਹੋ ਗਈ ਹੈ, ਤੁਹਾਨੂੰ ਉਹ ਚੋਂ ਬਾਹਰ ਆਉਣਾ ਪਊਗਾ। ਹੁਣ ਰੱਖਣਾ ਕਿੰਨਾ ਸੀ? ਜਿਹੜੇ ਸਟੇਟ ਸੀ।
ਸਟੇਟ ਦੇ ਵਿੱਚ ਕਿੰਨਾ ਆਪਣੇ ਅੰਮ੍ਰਿਤਸਰ ਦੀ ਗੱਲ ਕਿੰਨਾ ਕਰਨੀ ਸੀ? ਜਿਹੜੇ ਸਟੇਟ ਦੀ ਉਦੋਂ ਨੁਮਾਇੰਦਗੀ ਕਰਦੇ ਸੀ, ਜਿਹੜੇ ਮਿਨਿਸਟਰੀਆਂ ਸੀ, ਇਹ ਕਿਉਂ ਨਹੀਂ ਬੋਲੇ ਉਸ ਗੱਲ ਤੇ? ਸੈਂਟਰਲ ਯੂਨੀਵਰਸਿਟੀ, ਅੱਜ ਤੁਸੀਂ ਇੱਕ ਚੀਜ਼ ਨੂੰ ਵੇਖੋ, ਸੈਂਟਰਲ ਯੂਨੀਵਰਸਿਟੀ ਹੁੰਦੀ, ਏਮਜ਼ ਹੁੰਦਾ, ਅੰਮ੍ਰਿਤਸਰ ਕਿੱਥੇ ਹੁੰਦਾ? ਸੋਚੋ ਇੱਕ ਵਾਰੀ। ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਇਹ ਲੜਦੇ ਉਹਦੇ ਲਈ, ਇਹ ਰੌਲਾ ਪਾਉਂਦੇ ਵੀ ਕਿੱਦਾਂ ਲੈ ਜਾਂਦੇ ਜੀ? ਕੋਈ ਨਹੀਂ ਬੋਲਿਆ, ਕਿਸੇ ਨੇ ਗੱਲ ਨਹੀਂ ਕੀਤੀ। ਗੱਲ ਕੀ ਕਰਨੀ, ਉਲਟਾ ਸਗੋਂ ਮਤਲਬ ਉਹਦਾ ਕਈ ਤਰ੍ਹਾਂ ਦੇ ਮਤਲਬ ਐਵੇਂ ਗੱਲ ਮਨ ਘੜਤ ਜਿਹੀਆਂ ਗੱਲਾਂ ਨੇ, ਉਹਦਾ ਕੋਈ ਫਾਇਦਾ ਨਹੀਂਗਾ। ਸੋ ਇਹ ਚੀਜ਼ਾਂ ਫਿਰ ਵਰਲਡ ਕਲਾਸ ਯੂਨੀਵਰਸਿਟੀ ਸਾਨੂੰ ਆਈ, ਕੁੱਕੜਾਂ ਵਾਲੇ ਲਾਗੇ ਜ਼ਮੀਨ ਵੀ ਐਕਵਾਇਰ ਹੋ ਚੱਲੀ ਸੀ। ਆ ਦੋ ਮੰਤਰੀ, ਇੱਕ ਮੌਜੂਦਾ ਖੜੇ ਨੇ, ਇੱਕ ਹੋਰ ਦੂਸਰੇ ਜਿਹੜੇ ਵਕਾਲਤ ਕਰਨੇ, ਦੋਵਾਂ ਦੀ ਲੜਾਈ ਸਾਡੀ ਵਰਲਡ ਕਲਾਸ ਯੂਨੀਵਰਸਿਟੀ ਚਲੀ ਗਈ। ਉਹ ਕਹੇ ਜ਼ਮੀਨ ਮੈਂ ਖਰੀਦਣੀ, ਕਿਉਂਕਿ ਜ਼ਮੀਨ ਸਸਤੀ ਖਰੀਦ ਕੇ ਮਹਿੰਗੀ ਵੇਚਣੀ ਸੀ। ਆਹ ਰੌਲਾ ਸੀ ਉਹਦਾ। ਉਸੇ ਰੌਲੇ 'ਚ ਇਹਨਾਂ ਦੇ ਲੜਾਈ 'ਚ ਉਹ ਸਾਡੇ ਕੋਲ ਖਿਸ ਗਏ। ਹੁਣ ਇਹ ਲੋਕ ਇੱਕ ਬੰਨੇ ਤੇ ਇੰਨਾ ਵੱਡਾ ਨੁਕਸਾਨ ਕਰਦੇ ਆ, ਫੇਰ ਆ ਜਾਂਦੇ ਆ ਝੂਠ ਸੱਚ ਬੋਲ ਕੇ ਆਪਾਂ ਭਾਵੁਕ ਹੋ ਜਾਂਦੇ ਆ। ਮੈਂ ਫੇਰ ਕਹਿੰਦਾ ਕਿ ਭਾਵੁਕ ਨਾ ਹੋ, ਤੁਸੀਂ ਮੇਰੀ ਗੱਲ ਤੇ ਵੀ ਯਕੀਨ ਨਾ ਕਰੋ, ਮੈਨੂੰ ਵੀ ਛੱਡ ਦਿਓ, ਬਟ ਆਪ ਸਹੀ ਡਾਇਰੈਕਸ਼ਨ ਲਓ। ਹੁਣ ਐਕਸਪ੍ਰੈਸ ਵੇ ਚੱਲਿਆ ਸੀ, ਤੁਹਾਡੇ ਸਾਹਮਣੇ ਹੈ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ। ਐਨ ਜੀ ਓਜ਼ ਆਈਆਂ ਹੋਣਗੀਆਂ ਮੇਰਾ ਖਿਆਲ, ਫੁਲਕਾਰੀ, ਹਾਂ, ਵਾਇਸ ਆਫ ਅੰਮ੍ਰਿਤਸਰ, ਤੁਸੀਂ ਸਾਰੇ, ਤੁਸੀਂ ਵੀ ਕੁੱਕੂ ਬਾਈ ਸਾਰੇ ਨਾਲ ਹੀ ਸੋ, ਡਾਕਟਰਸ, ਮੈਂ ਸਾਰਿਆਂ ਨਾਲ ਮੀਟਿੰਗ ਕੀਤੀਆਂ ਸੀ। ਜਦੋਂ ਮੈਂ ਫਸਟ ਟਾਈਮ ਮੈਂਬਰ ਪਾਰਲੀਮੈਂਟ ਬਣਿਆ ਸੀ, ਇਹ ਐਕਸਟਰਨਲ ਅਫੇਅਰ ਕਮੇਟੀ ਦੇ ਚੇਅਰਮੈਨ ਸੀ ਔਰ ਕੁਦਰਤੀ, ਮੈਂ ਬਹੁਤ ਡੂੰਘਾਈ 'ਚ ਨਹੀਂ ਜਾਣਾ, ਮੈਨੂੰ ਮੌਕਾ ਮਿਲਿਆ ਕੁਦਰਤੀ, ਕੁਦਰਤ ਜਿਵੇਂ ਲੈ ਜਾਂਦੀ ਹੈ, ਇਹਨਾਂ ਦੇ ਨਾਲ ਇਹਨਾਂ ਦੀ ਕਮੇਟੀ ਦੇ ਵਿੱਚ ਮੈਨੂੰ ਜਗ੍ਹਾ ਮਿਲ ਗਈ। ਔਰ ਐਕਸਟਰਨਲ ਅਫੇਅਰ ਕਮੇਟੀ ਹੁੰਦੀ ਹੈ ਕਿ ਜਿਹੜੀ ਪੂਰੇ ਬਾਰਡਰ ਦੇ ਇਸ਼ੂਜ਼, ਪਾਸਪੋਰਟ ਦੇ ਇਸ਼ੂਜ਼, ਉਹਨਾਂ ਸਾਰਿਆਂ ਦੇ ਉੱਤੇ ਕੰਮ ਕਰਦੀ ਹੈ। So good luck for me ਕਿ ਮੈਂ ਉਦੋਂ ਇਹਨਾਂ ਦੇ ਨਾਲ ਕੰਮ ਕੀਤਾ ਔਰ ਇੰਨਾ ਵਧੀਆ ਕੰਮ ਹੋਇਆ। ਬਾਰਡਰ ਤੇ ਕਮੇਟੀ ਲੈ ਕੇ ਆਏ ਅਸੀਂ, ਕਰਤਾਰਪੁਰ ਸਾਹਿਬ ਕਮੇਟੀ ਲੈ ਕੇ ਗਏ ਔਰ ਬਾਕੀ ਗੱਲ ਇਹ ਤੁਹਾਨੂੰ ਦੱਸਣਗੇ। ਔਰ ਬਹੁਤ ਬਾਰਡਰ ਦੇ ਇਸ਼ੂ, ਜਿਹੜੇ ਵੀ ਲੋਕਾਂ ਦੇ ਬਾਰਡਰ ਦੇ ਪ੍ਰਤੀ ਕੁਐਸਚਨ ਮਾਰਕ ਨੇ ਨਾ, ਅਸੀਂ ਉਹ ਸਾਰੀ ਰਿਪੋਰਟ ਟੇਬਲ ਕੀਤੀ ਹੈ। ਅਸੀਂ ਦੋ ਹਜ਼ਾਰ ਸਤਾਰਾਂ ਚ ਐਂਡ 'ਚ ਅਸੀਂ ਟੇਬਲ ਰਿਪੋਰਟ ਕਰਤੀ ਦਸੰਬਰ ਦੇ ਵਿੱਚ। ਅਸੀਂ ਟੇਬਲ ਕਰਨੀਆਂ ਹੁੰਦੀਆਂ ਨੇ ਸਪੀਕਰ ਨੂੰ, ਜਿੰਨੀਆਂ ਕਮੇਟੀਆਂ ਸਟੈਂਡਿੰਗ ਕਮੇਟੀਆਂ ਬਣਦੀਆਂ ਨੇ, ਚੇਅਰਮੈਨ ਉਹਦੇ ਜਿਹੜੇ ਜਿਹੜੇ ਵੀ ਉਹ ਅੰਡਰ ਸਪੀਕਰ ਹੁੰਦੇ ਨੇ, ਉਹਦੇ ਐਕਸ਼ਨ ਟੇਕਿੰਗ ਵੀ ਆਈਆਂ ਨੇ ਕਿ ਤੁਹਾਡੇ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ। ਅਸੀਂ ਅਟਾਰੀ ਬਾਰਡਰ ਤੇ ਸਾਰੇ ਇਸ਼ੂ ਇਹਨਾਂ ਨੇ ਉਠਾਏ ਨੇ। ਸੋ ਮੈਂ ਕੰਟੀਨਿਊ ਕਰਦਾ ਕਿ ਉਹ ਜਿਹੜਾ ਸਮਾਂ ਸੀ, ਜਦੋਂ ਰੋਕਣ ਦਾ ਸਮਾਂ ਸੀ, ਕਿਸੇ ਨੇ ਰੋਕਿਆ ਨਹੀਂ। ਹੁਣ ਐਕਸਪ੍ਰੈਸ ਵੇ ਵੀ ਚੱਲਿਆ ਸੀ, ਸਾਨੂੰ ਪਤਾ ਲੱਗ ਗਿਆ, ਅਸੀਂ ਲੜਾਈ ਲੜੀ, ਅੰਮ੍ਰਿਤਸਰ ਨਾ ਆ ਕੇ ਲੱਗ ਗਿਆ। ਜੇ ਨਹੀਂ ਮੈਂ ਲੜਦੇ, ਚੁੱਪ ਕਰਕੇ ਬੈਠੇ ਰਹਿੰਦੇ ਤੇ ਕੀ ਹੋਣਾ ਸੀ? ਪੁਰਾਣੀ ਸੜਕ ਸੀ ਇੱਕ ਰਹਿ ਜਾਣੀ। ਅੱਜ ਹੁਣ ਤੁਹਾਨੂੰ ਦੋ ਸੜਕਾਂ ਦਿੱਲੀ ਜਾਣ ਵਾਲੀਆਂ ਨੇ। ਘਰੋਂ ਚੱਲੋਗੇ, ਮੈਂ ਦਾਅਵੇ ਨਾਲ ਕਹਿੰਦਾ ਜਿੰਨੀ ਉਹਦੀ ਸਪੀਡ ਇੱਕ ਸੌ ਤੀਹ ਦੀ ਸਪੀਡ ਹੋਣੀ ਹੈ, ਤੁਸੀਂ ਸਾਢੇ ਚਾਰ ਘੰਟੇ 'ਚ ਦਿੱਲੀ ਜਾ ਸਕਦੇ ਜੀ। ਫਿਰ ਪਝੱਤਰ ਕਿਲੋਮੀਟਰ ਦਾ ਰਿੰਗ ਰੋਡ, ਜਿਹੜਾ ਮੇਰਾ ਆਪਣਾ ਵਿਜ਼ਨ ਹੈ, ਉਹਨੂੰ ਰਿੰਗ ਰੋਡ 'ਚ ਤਬਦੀਲ ਕੀਤਾ।
ਅੱਜ ਪਹਿਲਾ ਸ਼ਹਿਰ ਹੋਏਗਾ ਅੰਮ੍ਰਿਤਸਰ ਨਾਰਥ ਦਾ ਦਿੱਲੀ ਤੋਂ ਬਾਅਦ ਜਿਹਨੂੰ ਰਿੰਗ ਰੋਡ ਬਣ ਕੇ ਗਿਆ ਹੈ। ਇਹ ਤੁਹਾਡੇ ਫਿਊਚਰ ਵਾਸਤੇ, ਬੱਚਿਆਂ ਦਾ ਫਿਊਚਰ ਹੈ। ਮੈਂ ਤੁਹਾਨੂੰ ਇਹ ਗੱਲਾਂ ਤਾਂ ਕਰ ਰਿਹਾ ਕਿ ਇਹ ਚੀਜ਼ਾਂ ਸਾਡੇ ਜਿਹੜੇ ਤੁਸੀਂ ਬਣਾਉਂਦੇ ਹੋ ਉਹਦਾ ਅਸੀਂ ਅਸੀਂ ਕਰਦੇ ਸਰਬਪੱਖੀ ਵਿਕਾਸ ਦੀ ਗੱਲ। ਅਸੀਂ ਇੱਕ, ਮੈਂ ਨਹੀਂ ਕਹਿੰਦਾ ਕਿ ਇੱਕ ਚੀਜ਼ ਬਣਾਤੀ ਮੈਨੂੰ ਵੋਟਾਂ ਪਾ ਦਿਓ, ਤੁਸੀਂ ਚਾਰ ਚਫੇਰਾ ਦੇਖੋ ਨਾ। ਫਿਰ ਰੇਲਵੇ ਤੇ ਕੰਮ ਕੀਤਾ, ਏਅਰਪੋਰਟ ਮਤਲਬ ਰੇਲਵੇ ਦਾ ਵਿਸਥਾਰ ਕੀਤਾ, ਨਵਾਂ ਸਟੇਸ਼ਨ ਪਾਸ ਕਰਾਇਆ। ਕੋਈ ਰੀਜ਼ਨ ਸੀ ਜਿਹਦੇ 'ਚ ਕੁਛ ਉਹਦਾ ਡਿਜ਼ਾਈਨ ਇੱਦਾਂ ਸੀ ਕਿ ਕੋਈ ਨਾ ਕੋਈ ਰਿਲੀਜਨ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ, ਅਸੀਂ ਆਪਸ 'ਚ ਭਾਈਚਾਰੇ ਦੀਆਂ। ਮੈਂ ਉਹਨੂੰ ਮੀਟਿੰਗ ਦੇ ਵਿੱਚ ਹੀ ਰਿਜੈਕਟ ਕਰਕੇ ਉਹ ਸਾਰਾ ਡਿਜ਼ਾਈਨ ਟਰੈਸ਼ ਕਰਾਇਆ। ਮੈਂ ਟਰੈਸ਼ ਕਰਾਇਆ, ਮੈਨੂੰ ਕਿਹਾ ਬਾਹਰ ਨਹੀਂ ਕਾਪੀ ਕੱਢਣੀ, ਤੁਸੀਂ ਬਾਹਰ ਕੱਢਤੀ ਸਾਡੇ ਰੌਲਾ ਪੈ ਜਾਊਗਾ, ਇਹ ਨਹੀਂ ਕੰਮ ਕਰਨਾ। ਜੇ ਇਹ ਜਦੋਂ ਮੈਂ ਜਾ ਕੇ ਸਾਡੇ ਅਸ਼ਵਨੀ ਵੈਸ਼ਨੋ ਜਿਹੜੇ ਰੇਲਵੇ ਮਿਨਿਸਟਰ ਸੀ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਮੈਨੂੰ, ਉਹ ਕਹਿੰਦੇ ਯਾਰ ਤੂੰ ਵਾਕਿਆ ਪੋਲਿਟਿਕਸ ਕਰਦਾ? ਮੈਂ ਕਿਹਾ ਜੀ ਮੈਂ ਪੋਲਿਟਿਕਸ ਨਹੀਂ ਕਰਦਾ, ਮੈਂ ਸੇਵਾ ਕਰਦਾ। ਮੇਰਾ ਮਕਸਦ ਆਂਦੇ ਯਾਰ ਕੋਈ ਵੀ ਹੁੰਦਾ ਇਹਦਾ ਕੋਈ ਪੁੱਠਾ ਬੰਨਾ ਲੈਂਦਾ। ਮੈਂ ਕਿਹਾ ਨਹੀਂ, ਇਹ ਸ਼ਹਿਰ ਇੱਦਾਂ ਦਾ, ਅਸੀਂ ਇਹਨੂੰ ਬੰਨ੍ਹ ਕੇ ਰੱਖਣਾ ਹੈ। ਕੋਈ ਵੀ ਗੱਲ ਜਿਹੜੀ ਹੈ ਸਾਂਝੀਵਾਲਤਾ ਦੀ ਹੋਣੀ ਚਾਹੀਦੀ। ਸੋ ਉਹਦੇ ਤੇ ਅਸੀਂ ਸਾਰਾ ਕੰਮ ਕੀਤਾ। ਫਿਰ ਆਈ I am ਹੈ ਸਤਾਰਾਂ ਚ, ਦੋ ਹਜ਼ਾਰ ਚੌਦਾਂ ਦਾ ਨੋ ਡਾਊਟ ਦੋ ਹਜ਼ਾਰ ਚੌਦਾਂ ਦੀ ਜ਼ਮੀਨ ਅਕਵਾਇਰ ਹੋਈ ਹੈ, ਪਰ ਸਤਾਰਾਂ ਤੱਕ ਇੱਕ ਇੱਟ ਨਹੀਂ ਲੱਗੀ। ਸਤਾਰਾਂ ਚ ਲੜਾਈ ਲੜਦੇ ਲੜਦੇ ਉੱਨੀ ਤੱਕ ਜਾ ਕੇ ਉੱਨੀ ਨੂੰ ਉਦਘਾਟਨ ਹੋਇਆ। ਜੋ ਮਰਜ਼ੀ ਤੁਸੀਂ ਇਹ ਗੱਲ, ਮੈਂ ਮੇਰੀ ਗੱਲ ਜਿੰਨੀ ਹੋਊਗੀ on record with time table ਹੈ, ਇਹ 'ਚ ਕੋਈ ਨਹੀਂਗਾ ਕਿ ਮੈਂ ਐਵੇਂ ਕਿਸੇ ਨੂੰ ਦੋਸ਼ ਦੇਈ ਜਾਵਾਂ। ਹਾਂ, ਅਕਵਾਇਰ ਹੋਈ, ਕੋਸ਼ਿਸ਼ ਕੀ ਸੀ ਕਿ ਇਹਨੂੰ ਇੱਥੋਂ ਬਾਹਰ ਕੱਢ ਦਿਓ ਕਿਸੇ ਤਰੀਕੇ ਨਾਲ। ਡਾਕਟਰ ਸਾਹਿਬ ਨੇ ਛੇ ਦਿੱਤੇ ਸੀ ਆਲ ਓਵਰ ਇੰਡੀਆ ਚ ਆਈ I am, ਪੰਜ ਬਣ ਗਏ ਸੀ, ਇੱਕ ਅੰਮ੍ਰਿਤਸਰ ਦਾ ਨਹੀਂ ਸੀ ਬਣਦਾ। ਸਤਾਰਾਂ ਤੱਕ ਪੰਜੇ ਆਪਰੇਸ਼ਨਲ ਸੀ, ਛੇਵਾਂ ਨਹੀਂ ਸੀ ਬਣਦਾ। ਸੌਫਟਵੇਅਰ ਟੈਕਨੋਲੋਜੀ ਪਾਰਕ ਡਾਕਟਰ ਸਾਹਿਬ ਨੇ ਉਦੋਂ ਸੋਚਿਆ ਸੀ ਕਿ ਅੰਮ੍ਰਿਤਸਰ ਚਾਹੀਦਾ। ਵੇਖੋ ਕਦੋਂ ਦੀ ਗੱਲ ਹੈ, ਜੇ ਇਹਨਾਂ ਨੇ ਚੱਜ ਨਾਲ ਕੰਮ ਕੀਤੇ ਹੁੰਦੇ ਅੱਜ I T ਦੇ ਹੱਬ ਹੁੰਦਾ ਅੰਮ੍ਰਿਤਸਰ। ਇਹ ਵੀ ਚੱਲਿਆ ਸੀ ਮੋਹਾਲੀ, ਇਹ ਵੀ ਰੋਕਿਆ ਵੀ ਨਹੀਂ ਇੱਥੇ ਬਣੂਗਾ। ਸੋ ਮੇਰਾ ਮਕਸਦ ਗੱਲ ਕਹਿਣ ਦਾ ਇਹ ਕਿ ਸਾਡਾ ਫਰਜ਼ ਬਣਦਾ ਅਸੀਂ ਹਰ ਕੰਮ, ਸਮਾਜਿਕ ਮੁੱਦੇ, ਕਿਸਾਨੀ ਸੰਘਰਸ਼ ਆਇਆ, ਯੂਕਰੇਨ ਦੀ ਗੱਲ ਕੀਤੀ ਹੈ, ਕਿਤੇ ਵੀ ਲੋੜ ਪਈ ਹੈ, ਕੋਈ ਐਕਸੀਡੈਂਟ ਹੋ ਗਿਆ, ਚਾਹੇ ਇੱਥੇ ਹੋਇਆ ਚਾਹੇ ਕੋਈ ਬਾਹਰ ਕਿਤੇ ਬੱਸ ਜਾਂਦਾ ਕੋਈ ਹੋਵੇ, ਮੇਰਾ ਮੇਰਾ ਫਰਜ਼ ਹੁੰਦਾ ਕਿ ਜਾ ਕੇ ਉਹਦੇ ਨਾਲ ਖਲੋਵਾਂ, ਕਿਉਂਕਿ ਦੁੱਖ ਵੰਡਾਇਆ ਘਟਦਾ ਹੈ, ਖੁਸ਼ੀ ਵੰਡਾਇਆ ਵੱਧਦੀ ਹੈ, ਔਰ ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਸੋ ਹਰ ਮੁੱਦੇ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਐਡਰੈਸ ਕੀਤਾ। ਮੈਂ ਹੁਣ ਬਹੁਤ ਟਾਈਮ ਨਹੀਂ ਲੈਣਾ ਕਿਉਂਕਿ ਥਰੂਰ ਸਾਹਿਬ ਆ ਗਏ ਨੇ। ਮੈਂ ਇਸੇ ਕਰਕੇ ਪੰਦਰਾਂ ਮਿੰਟ ਪਹਿਲਾਂ ਆਪਣੇ ਲਾ ਲਏ ਸੀ ਔਰ ਤੁਹਾਡੇ ਕੋਲ ਹੁਣ ਇਹਨਾਂ ਨਾਲ ਗੱਲਬਾਤ ਹੋਏਗੀ, ਕੁਐਸਚਨ ਵੀ ਲਏ ਜਾਣਗੇ। ਪਹਿਲਾਂ ਤੇ ਆਪਣੀ ਗੱਲ ਦੱਸਣਗੇ ਬਿਜ਼ਨਸ ਦੇ ਪ੍ਰਤੀ, ਅੰਮ੍ਰਿਤਸਰ ਪ੍ਰਤੀ ਵੀ, ਔਰ ਜਿਹੜੀ ਸਾਡੀ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣਨ ਜਾ ਰਹੀ ਹੈ ਉਹਦੇ ਪ੍ਰਤੀ ਕਿ ਉਹ ਕੀ ਕੀ ਕਰਨਗੇ ਜੇ ਦੇਸ਼ ਵਾਸਤੇ ਜਾਂ ਤੁਹਾਡੇ ਜਿਹੜੇ ਟ੍ਰੇਡਰਸ ਨੇ ਉਹਦੇ ਵਾਸਤੇ ਗੱਲਬਾਤ ਹੋਏਗੀ। ਉਸ ਤੋਂ ਬਾਅਦ ਤੁਹਾਡੇ ਕੋਲ ਸਵਾਲ ਲਏ ਜਾਣਗੇ, ਉਸ ਤੋਂ ਬਾਅਦ ਸਾਰੀ ਜਿਹੜੀ ਅਗਲੀ ਕੋਈ ਕੁਐਸਚਨ ਹੋਣਗੇ ਉਹ ਅਸੀਂ ਦੋਨੋਂ ਹੀ ਲਵਾਂਗੇ। ਤੇ ਮੈਂ ਥਰੂਰ ਸਾਹਿਬ ਤੁਹਾਡਾ ਧੰਨਵਾਦ ਕਰਦਾ। ਇਹ ਸਾਰੇ ਅੰਮ੍ਰਿਤਸਰ ਦੇ ਮੇਨ ਜਿਹੜੇ ਵੱਡੇ ਹੱਕ ਘਰ ਨੇ, एन जी ओ जो बिग हाउस हैं वो सब बैठे हुए हैं, जो बड़े एन जी ओज हैं वो सब बैठे हुए हैं। हर कम्युनिटी से दो दो चार चार जो इनके हेड हैं वो हेड को बुलाया है। तो मैं आपको रिक्वेस्ट करूंगा कि आप अ, इनके साथ अ, जो भी आपके मन के हैं, जो आपने, ਕਿਉਂਕਿ ਇਹਨਾਂ ਨੇ ਬਹੁਤ ਵੱਡਾ ਤਜਰਬਾ ਥਰੂਰ ਸਰ ਦਾ, ਤੁਸੀਂ ਇਹਨਾਂ ਨੂੰ ਮੇਰੇ ਤੋਂ ਵੱਧ ਜਾਣਦੇ ਜੀ, ਬੜਾ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਇਹਨਾਂ ਕੋਲ, ਸਾਨੂੰ ਸਿੱਖਣ ਨੂੰ ਮਿਲਦਾ ਹੈ ਇਹਨਾਂ ਤੋਂ। ਸੋ ਮੈਂ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਮੀਟਿੰਗ ਲਈ ਬਹੁਤ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਹਾਂ ਕਿ ਤੁਸੀਂ ਇੱਕ ਤਰੀਕ ਨੂੰ ਸਾਰੇ ਅ, ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣਾਉਣ ਲਈ ਤਿੰਨ ਨੰਬਰ ਨਿਸ਼ਾਨ ਤੇ ਅ, ਮੋਹਰ ਜ਼ਰੂਰ ਲਾਓਗੇ, ਬਟਨ ਜ਼ਰੂਰ ਦੱਬੋਗੇ। ਔਰ ਮੇਰੀ ਜਿਹੜੀ ਸੋਚ ਆ, ਜਿਹੜੀ ਇਸ ਸ਼ਹਿਰ ਨੂੰ ਮੈਡੀਕਲ ਟੂਰਿਜ਼ਮ ਦਾ ਵਾਧਾ ਕਰਨਾ, IT hub ਬਣਾਉਣਾ, ਰਵਾਇਤੀ ਇੰਡਸਟਰੀ ਨੂੰ ਦੁਬਾਰਾ ਰਿਵਾਈਵ ਕਰਨਾ, ਉਹਦੇ ਵਾਸਤੇ ਚਾਹੇ ਐਸਈਜ਼ੈਡ ਦੀ ਮੰਗ ਹੋਵੇ, ਚਾਹੇ ਸਪੈਸ਼ਲ ਪੈਕੇਜ ਦੀ ਮੰਗ ਹੋਵੇ, ਉਹ ਵੀ ਹੋਏਗਾ। Rahul gandhi ਕੱਲ੍ਹ ਆਏ ਸੀ, ਉਹ ਬੜਾ ਠੋਕ ਕੇ ਕਹਿ ਕੇ ਗਏ ਨੇ ਕਿ ਅੰਮ੍ਰਿਤਸਰ ਮੇਰਾ ਨਿੱਜੀ ਤਾਲੁਕਾਤ ਬਣ ਗਿਆ ਵਾ ਤੇ ਮੈਂ ਇਹਨੂੰ ਅ, ਇਹਦੇ ਤੇ ਵੱਡੇ ਤਰੀਕੇ ਦਾ ਜੋ ਵੀ ਇਹਦੇ ਵਿਕਾਸ ਵਾਸਤੇ ਕੰਮ ਕਰਨਾ ਹੋਊਗਾ, ਮੇਰਾ ਸਪੈਸ਼ਲ ਇੰਟੈਂਸ਼ਨ ਅੰਮ੍ਰਿਤਸਰ ਵਾਸਤੇ ਹੋਊਗੀ। ਵਾਹਗਾ ਟ੍ਰੇਡ ਦੀ ਗੱਲ ਹੈ, ਕਿਸਾਨਾਂ ਦੇ ਮਸਲੇ ਨੇ। ਮੈਂ ਆ ਤੁਹਾਡੇ ਕੋਲ ਇੱਕ ਮੇਰਾ ਬਰੋਸ਼ਰ ਹੈ, ਵਿਜ਼ਨ ਮੇਰਾ, ਕਾਈਂਡਲੀ ਇਹਦੀ ਬੈਕ ਤੇ ਜ਼ਰੂਰ ਪੜ੍ਹਿਓ। ਇਹਨੂੰ ਜਿੰਨੇ ਬੰਦੇ ਜੇ, ਇਹਨੂੰ ਸਿਰਫ ਦਸ ਕੁ ਮਿੰਟ ਲੱਗਣੇ ਨੇ, ਦਸ ਮਿੰਟ ਕਿਸੇ ਵੇਲੇ ਟਾਈਮ ਕੱਢ ਕੇ ਇਹਨੂੰ ਜ਼ਰੂਰ ਪੜ੍ਹ ਲਿਓ। ਸਕੈਨ ਵੀ ਕਰ ਲਓਗੇ, ਤੁਹਾਡੇ ਮੋਬਾਈਲ ਤੇ ਵੀ ਖੁੱਲ ਜਾਂਦਾ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਜੈ ਹਿੰਦ।